ਤਿੰਨ ਦਿਨ ਪਹਿਲਾਂ ਨੰਗਲ ਵਿਖੇ ਇੱਕ ਮਾਮਲਾ ਵੇਖਣ ਨੂੰ ਆਇਆ ਸੀ, ਜਿਸ ਵਿੱਚ ਹਿੰਦੂ ਆਗੂ ਨੂੰ ਕੁਝ ਲੋਕਾਂ ਵੱਲੋਂ ਦੁਕਾਨ ਦੇ ਅੰਦਰ ਵੜ ਕੇ ਉਸ ਦੀ ਹੱਤਿਆ ਕਰ ਦਿੱਤੀ ਸੀ, ਜਿਸ ਦੇ ਚਲਦਿਆਂ ਹੁਣ ਪੂਰੇ ਪੰਜਾਬ ਵਿੱਚ ਇਹ ਹੱਤਿਆ ਦਾ ਸੇਕ ਪਹੁੰਚ ਰਿਹਾ ਹੈ। ਤੇ ਇਸ ਦੇ ਚਲਦਿਆਂ ਪਠਾਨਕੋਟ ਵਿਖੇ ਵਿਸ਼ਵ ਹਿੰਦੂ ਪਰਿਸ਼ਦ ਦੇ ਬੈਨਰ ਹੇਠ ਭਾਰਤੀ ਜਨਤਾ ਪਾਰਟੀ ਅਤੇ ਪਠਾਨਕੋਟ ਵਪਾਰ ਮੰਡਲ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਮ੍ਰਿਤਕ ਨੂੰ ਇਨਸਾਫ ਦਿਵਾਉਣ ਦੇ ਲਈ ਪੰਜਾਬ ਸਰਕਾਰ ਦਾ ਉਹਨਾਂ ਨੇ ਪਿੱਟ ਸਿਆਪਾ ਵੀ ਕੀਤਾ। ਇਸ ਸੰਬੰਧੀ ਗੱਲ ਕਰਦਿਆਂ ਹੋਇਆਂ ਵਿਸ਼ਵ ਹਿੰਦੂ ਪਰਿਸ਼ਦ ਦੇ ਆਗੂ ਅਤੇ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਦੋ ਦਿਨ ਪਹਿਲਾਂ ਨੰਗਲ ਵਿਖੇ ਵਿਸ਼ਵ ਹਿੰਦੂ ਪਰਿਸ਼ਦ ਦੇ ਆਗੂ ਦੀ ਦੁਕਾਨ ਦੇ ਅੰਦਰ ਵੜ ਕੇ ਲੋਕਾਂ ਵੱਲੋਂ ਹੱਤਿਆ ਕੀਤੀ ਗਈ ਅਤੇ ਤਿੰਨ ਦਿਨ ਬੀਤਣ ਤੋਂ ਬਾਅਦ ਵੀ ਪੁਲਿਸ ਦੇ ਹੱਥ ਖਾਲੀ ਨੇ। ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਇਹ ਗੰਭੀਰਤਾ ਨਾਲ ਮਾਮਲੇ ਦੀ ਜਾਂਚ ਕਰਨੀ ਚਾਹੀਦੀ ਹੈ, ਆਰੋਪੀਆਂ ਨੂੰ ਜਲਦ ਤੋਂ ਜਲਦ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਤੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਪੀੜਤ ਪਰਿਵਾਰ ਨੂੰ ਮੁਆਵਜ਼ਾ ਦੇਣ ਲਈ ਮੰਗ ਕੀਤੀ ਹੈ।
ਮਾਤਾ ਕੀ, ਭਾਰਤ ਮਾਤਾ ਕੀ।
ਨਹੀਂ, ਗੱਲ ਤਾਂ ਸਾਰੇ ਪੰਜਾਬ ਦੇ ਅੰਦਰ ਪਤਾ ਹੈ ਕਿ ਦੋ ਦਿਨ ਪਹਿਲਾਂ ਨੰਗਲ ਦੇ ਅੰਦਰ ਵਿਸ਼ਵ ਹਿੰਦੂ ਪਰਿਸ਼ਦ ਦੇ ਅਧਿਅਕਸ਼ ਵਿਕਾਸ ਦੀ ਹੱਤਿਆ ਦਿਨ ਦਿਹਾੜੇ ਉਹਦੀ ਦੁਕਾਨ ਤੇ ਜਾ ਕੇ ਸਿਰ ਤੇ ਗੋਲੀ ਮਾਰ ਕੇ ਕਰ ਦਿੱਤੀ ਗਈ। ਇਹਦਾ ਪੂਰੇ ਪੰਜਾਬ ਦੇ ਅੰਦਰ ਸਾਰੇ ਹੀ ਪੰਜਾਬੀਆਂ 'ਚ ਬਹੁਤ ਜ਼ਿਆਦਾ ਰੋਸ਼ ਹੈ। ਉਹਦਾ ਕਾਰਨ ਇਹ ਹੈ ਕਿ ਪੰਜਾਬ ਨੇ ਬੜਾ ਸੰਤਾਪ ਸਹਿਆ ਹੋਇਆ। ਪੰਜਾਬ ਬੜੀ ਮੁਸ਼ਕਿਲ ਨਾਲ ਬਲੀਦਾਨ ਦੇਣ ਤੋਂ ਬਾਅਦ ਆਤੰਕ ਦੇ ਦੌਰ ਤੋਂ ਬਾਹਰ ਆਇਆ, ਲੇਕਿਨ ਜਦ ਦੀ ਇਹ ਸਰਕਾਰ ਆਈ ਹੋਈ ਹੈ, ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਕੋਈ ਨਾ ਕੋਈ ਹੱਤਿਆ ਨਾ ਹੋ ਰਹੀ ਹੋਏ ਔਰ ਲਗਾਤਾਰ ਕਤਲਾਂ ਦਾ ਕ੍ਰਮ ਬਦਲਿਆ ਵੱਧਦਾ ਜਾ ਰਿਹਾ ਹੈ। ਇਸ ਸਰਕਾਰ ਦੀ ਨੀਅਤ ਜਿਹੜੀ ਹੈ ਪੰਜਾਬ 'ਚ ਕਾਨੂੰਨ ਦਾ ਰਾਜ ਲਿਆਉਣ ਵਾਲੀ ਨਹੀਂ ਹੈ। ਜਦੋਂ ਸਰਕਾਰਾਂ ਨਹੀਂ ਜਾਗਦੀਆਂ, ਉਦੋਂ ਸਮਾਜ ਸੜਕਾਂ ਤੇ ਆਂਦਾ ਹੈ ਔਰ ਆਪਣੀ ਗੱਲ ਬਹਿਰੀ ਗੂੰਗੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦਾ ਹੈ। ਔਰ ਇਹ ਟਾਰਗੇਟ ਕਿਲਿੰਗ ਹੈ, ਇਹਦੀ ਜਾਣਕਾਰੀ ਪ੍ਰਸ਼ਾਸਨ ਨੂੰ ਸੀ। ਇਹ ਉਹੀ ਹਾਲ ਹੈ ਕਿ ਜਿਸ ਪ੍ਰਕਾਰ ਸ਼ੁਰੂਆਤੀ ਘਟਨਾਵਾਂ ਜਦੋਂ ਪੰਜਾਬ ਦਾ ਮਾਹੌਲ ਖਰਾਬ ਹੋਇਆ ਉਸ ਵੇਲੇ ਹੁੰਦੀਆਂ ਸੀ, ਉਸ ਪ੍ਰਕਾਰ ਦੀਆਂ ਘਟਨਾ ਆ ਗਈਆਂ। ਇਸ ਕਰਕੇ ਅੱਜ ਵਿਸ਼ਵ ਹਿੰਦੂ ਪਰਿਸ਼ਦ ਦੇ ਬੈਨਰ ਥੱਲੇ ਸਾਰਾ ਹੀ ਸਮਾਜ ਇਕੱਠਾ ਹੋਇਆ। ਕੋਈ ਨਹੀਂ ਚਾਹੁੰਦਾ ਕਿ ਪੰਜਾਬ ਦਾ ਅਮਨ, ਪੰਜਾਬ ਦੀ ਸ਼ਾਂਤੀ, ਪੰਜਾਬ ਦਾ ਭਾਈਚਾਰਾ ਭੰਗ ਹੋਏ, ਪਰ ਜਿਹੜੀ ਇਹ ਸਰਕਾਰ ਹੈ ਇਹਦਾ ਤੋੜਨ ਵਾਲੀਆਂ ਤਾਕਤਾਂ ਦੇ ਨਾਲ ਸੰਬੰਧ ਹੈ। ਪੰਨੂ ਜੋ ਕੁਝ ਬੋਲਦਾ ਹੈ ਔਰ ਜਿਸ ਪ੍ਰਕਾਰ ਕੇਜਰੀਵਾਲ ਦਾ ਪੰਜਾਬ ਦੇ ਅੰਦਰ ਵਿਵਹਾਰ ਔਰ ਆਚਰਣ ਰਿਹਾ, ਇਹ ਵੱਖਵਾਦੀ ਤਾਕਤਾਂ ਨੂੰ, ਪੰਜਾਬ ਨੂੰ ਦੇ ਟੁਕੜੇ ਕਰਨ ਵਾਲੀਆਂ ਤਾਕਤਾਂ ਨੂੰ ਤਾਕਤ ਦੇਣ ਵਾਲੀ ਸਰਕਾਰ ਹੈ। ਇਹ ਸਰਕਾਰ ਜਾਗੇ, ਪੰਜਾਬ 'ਚ ਕਾਨੂੰਨ ਦਾ ਰਾਜ ਹੋਏ, ਪੰਜਾਬ 'ਚ ਅਮਨ ਹੋਏ, ਪੰਜਾਬ 'ਚ ਸ਼ਾਂਤੀ ਹੋਏ। ਇਸ ਕਰਕੇ ਇਸ ਸਰਕਾਰ ਨੂੰ ਜਗਾਉਣ ਲਈ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਔਰ ਇਸ ਪ੍ਰਕਾਰ ਦੀਆਂ ਕਤਲੋ ਗਾਰਤ, ਇਸ ਪ੍ਰਕਾਰ ਦੀ ਟਾਰਗੇਟ ਕਿਲਿੰਗ ਜਿਹੜੀ ਹੈ, ਉਹ ਬੰਦ ਹੋਣੀ ਚਾਹੀਦੀ ਹੈ।
ਅੱਜ ਵਿਸ਼ਵ ਹਿੰਦੂ ਪਰਿਸ਼ਦ ਪੰਜਾਬ ਦੇ ਸੱਦੇ ਤੇ ਪੂਰੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹਦਾ ਕਾਰਨ ਹੈ, ਸਾਡਾ ਇੱਕ ਕਾਰਜਕਰਤਾ ਵਿਕਾਸ ਬੱਗਾ, ਨੰਗਲ ਦਾ ਅਧਿਅਕਸ਼ ਸੀਗਾ, ਉਹਨੂੰ ਅਣਪਛਾਤੇ ਲੋਕਾਂ ਨੇ ਤਲਵਾਰਾਂ ਦੇ ਨਾਲ ਕਤਲ ਕਰ ਦਿੱਤਾ। ਸਰਕਾਰ ਤੋਂ ਸਾਡੀ ਮੰਗ ਹੈ, ਉਹਨਾਂ ਦੇ ਕਾਤਲਾਂ ਨੂੰ ਜਲਦੀ ਫੜਿਆ ਜਾਏ, ਫਾਸਟ ਟਰੈਕ ਕੋਰਟ ਰਾਹੀਂ ਉਹਨਾਂ ਨੂੰ ਸਜ਼ਾ ਦਿੱਤੀ ਜਾਏ, ਉਹਨਾਂ ਦੇ ਪਰਿਵਾਰ ਨੂੰ, ਜਿਹੜੇ ਵਿਕਾਸ ਬੱਗਾ ਦਾ ਪਰਿਵਾਰ ਆ, ਉਹਨੂੰ ਇੱਕ ਕਰੋੜ ਰੁਪਇਆ ਮੁਆਵਜ਼ਾ ਦਿੱਤਾ ਜਾਏ, ਉਹਨਾਂ ਦੇ ਧਰਮ ਪਤਨੀ ਨੂੰ ਨੌਕਰੀ ਦਿੱਤੀ ਜਾਏ, ਕਿਉਂਕਿ ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ, ਉਹਨਾਂ ਦੀ ਕਿਸੇ ਨਾਲ ਕੋਈ ਕਸੂਰ ਨਹੀਂ ਸੀਗਾ। ਉਹਨਾਂ ਦਾ ਜਿਹੜਾ ਕਤਲ ਹੈ, ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਸਰਕਾਰ ਦੀ ਹੈ। ਸਰਕਾਰ ਦੀ ਸੀਆਈਡੀ ਸੁੱਤੀ ਪਈ ਸੀ, ਕੀ ਕਰ ਰਹੀ ਸੀ? ਜਿਹੜੇ ਸ਼ਰਾਰਤੀ ਅਨਸਰ ਘੁੰਮ ਰਹੇ ਨੇ ਸਾਡੇ ਤੇ ਫੁੱਟ ਪਾਉਣ ਲਈ, ਕੀ ਇਹਨਾਂ ਨੂੰ ਪਤਾ ਨਹੀਂ ਕਿ ਕਿਹੜੇ ਕਿਹੜੇ ਚਾਈਨੀਜ਼ ਵਿਅਕਤੀ ਹੈ? ਉਹਨਾਂ ਨੂੰ ਸਿਕਿਉਰਿਟੀ ਕਿਉਂ ਨਹੀਂ ਪ੍ਰਦਾਨ ਕੀਤੀ ਗਈ? ਇਹ ਘਟਨਾ ਤੇ ਕੱਲ ਨੂੰ ਮੈਂ ਵੀ ਜ਼ਿਲ੍ਹਾ ਅਧਿਅਕਸ਼ ਹਾਂ, ਕੱਲ ਨੂੰ ਮੇਰੇ ਨਾਲ ਵੀ ਹੋ ਸਕਦੀ ਹੈ। ਬਾਅਦ ਵਿੱਚ ਸਰਕਾਰ ਕਹੇਗੀ ਮੈਂ ਵੀ ਇੱਕ ਆਮ ਆਦਮੀ ਹਾਂ, ਧਾਰਮਿਕ ਹੋਣ ਦੇ ਨਾਤੇ ਮੈਂ ਜ਼ਿਲ੍ਹਾ ਅਧਿਅਕਸ਼ ਹਾਂ, ਕੱਲ ਨੂੰ ਮੇਰੇ ਤੇ ਅਟੈਕ ਹੋ ਜਾਏਗਾ। ਅਟੈਕ ਹੋਣ ਤੋਂ ਬਾਅਦ ਫਿਰ ਸਰਕਾਰ ਲੈ ਕਰੇਗਾ, ਆਪਣੇ ਫਾਈਲਾਂ ਖੋਲੇਗੀ, ਐਫ ਆਈ ਆਰ ਹੋ ਗਈ ਜੀ, ਬੰਦੇ ਫੜੇ ਨਹੀਂ ਜਾਣੇ। ਤਿੰਨ ਦਿਨ
ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਉਹਨਾਂ ਨੂੰ ਤਿੰਨ ਦਿਨ ਹੋ ਗਏ, ਅਜੇ ਤੱਕ ਬੰਦੇ ਪਛਾਣੇ ਨਹੀਂ ਗਏ। ਸਰਕਾਰ ਨੂੰ ਚੇਤਾਵਨੀ ਹੈ, ਅੱਜ ਰੋਸ ਪ੍ਰਦਰਸ਼ਨ ਕੀਤਾ, ਇਸ ਤੋਂ ਬਾਅਦ ਵੱਡਾ ਵੀ ਕਰਾਂਗੇ। ਅਸੀਂ ਇਸ ਗੱਲ ਦੀ ਕੋਈ ਚਿੰਤਾ ਨਹੀਂ ਕਰਦੇ ਕਿ ਇਲੈਕਸ਼ਨ ਦਾ ਕੋਡ ਆਫ ਕੰਡਕਟ ਲੱਗਾ। ਸਾਡਾ ਇਲੈਕਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਪੋਲੀਟੀਕਲ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਆਪਣੇ ਸੰਗਠਨ, ਆਪਣੇ ਸਮਾਜ, ਆਪਣੇ ਪੰਜਾਬੀ ਭਰਾਵਾਂ ਨਾਲ ਲੈਣਾ ਦੇਣਾ। ਉਹਨਾਂ ਦੀ ਸੁਰੱਖਿਆ ਦੀ ਗਰੰਟੀ ਦਿੱਤੀ ਜਾਏ, ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਏ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.